ਕਿ ਸਾਨੂੰ ਨਾ ਇੱਕ ਦੂਜੇ ਪ੍ਰਤੀ ਨਫ਼ਰਤ ਪੈਦਾ ਕੀਤੀ ਹੋਈ ਹੈ, ਜਦੋਂ ਅਜਿਹੀ ਕੋਈ ਗੱਲ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਸਾਨੂੰ ਬਿਲਕੁਲ ਹੀ ਓਪਰਾ ਨਹੀਂ ਲੱਗਦਾ। ਉੱਥੇ ਜਾਂਦੇ ਹਾਂ, ਲੋਕ ਹੱਥਾਂ 'ਤੇ ਚੁੱਕਦੇ ਨੇ, ਇੰਨਾ ਸਵਾਗਤ ਕਰਦੇ ਨੇ, ਸ਼ਾਇਦ ਅਸੀਂ ਨਾ ਕਰ ਸਕੀਏ ਉਹਨਾਂ ਦੀ ਆਓ ਭਗਤ ਨਾ ਕਰ ਸਕੀਏ।
ਹਾਂਜੀ। ਠੀਕ ਹੈ ਜੀ, ਬਹੁਤ ਵਧੀਆ ਪਿਆਰ ਮੁਹੱਬਤ।
ਬਹੁਤ ਮੁਹੱਬਤ, ਕਿਉਂਕਿ ਜੇ ਅਸੀਂ ਵੇਖਦੇ ਹਾਂ ਸਾਰਾ ਤਾਂ ਉੱਥੇ ਗਏ ਹਾਂ, ਜਾਂ ਇੱਕ ਦੋ ਚੰਗੇ ਸਾਡੇ ਮਿੱਤਰ ਨੇ, ਪ੍ਰੋਫੈਸਰ ਨੇ, ਅਜੀਮ ਚੀਮਾ ਸਿਆਗ, ਉੱਥੇ ਗੁਜਰਾਂਵਾਲੇ ਸ਼ਹਿਰ 'ਚ ਹੀ ਰਹਿੰਦੇ ਨੇ, ਤਾਂ ਉਹਨਾਂ ਦੇ ਘਰ ਹੀ ਮੈਂ ਰਿਹਾ ਦੋ ਤਿੰਨ ਰਾਤਾਂ।
ਹਾਂਜੀ।
ਉੱਥੇ ਸਾਡੇ ਚਾਚਾ ਜੀ ਨੇ, ਆਸ਼ਕ ਅਲੀ ਗੋਂਦਲ ਨੇ ਉਹ, ਅਤੇ ਉਹ ਉਹਨਾਂ ਦੇ ਪਿੰਡ ਹੈ ਕਰੋੜ ਵਾਲੀ, ਜਿਹੜੀ ਸ਼ੇਖੂਪੁਰੋਂ ਤੋਂ ਗੁਜਰਾਂਵਾਲੇ ਨੂੰ ਸੜਕ ਜਾਂਦੀ ਹੈ, ਉਹਦੇ ਉੱਤੇ ਇੱਕ ਪਿੱਛੇ ਹਟਵਾਂ ਪਿੰਡ ਆ।
ਠੀਕ। ਹਾਂਜੀ। ਅੱਛਾ ਜੀ।
ਮੈਂ ਗਿਆ, ਦੋ ਤਿੰਨ ਵਾਰੀ ਗਿਆ, ਬੜੇ ਵਧੀਆ ਇਨਸਾਨ ਨੇ ਅਤੇ ਸਾਡੇ ਮਿਨਿਸਟਰੀ ਲੈਵਲ 'ਤੇ ਬੰਦੇ ਉਹਨਾਂ ਕੋਲ ਜਾਂਦੇ ਨੇ ਅਤੇ ਬਹੁਤ ਸਤਿਕਾਰ ਕਰਦੇ ਨੇ ਉਹ।
ਠੀਕ। ਕਿੰਨੀ ਵਾਰੀ ਗਏ ਆ ਤੁਸੀਂ?
ਮੈਂ 6-7 ਵਾਰੀ ਜਾ ਚੁੱਕਿਆ।
6-7 ਵਾਰੀ ਤੁਸੀਂ Pakistan ਆਪਣੇ ਪਿੰਡ ਜਾ ਚੁੱਕੇ ਹੋ?
ਨਾ ਨਾ ਨਾ, ਪਿੰਡ ਮੈਂ ਇੱਕ ਵਾਰੀ ਗਿਆ, ਇੱਕ ਵਾਰੀ ਗਿਆ, ਅਤੇ ਬਾਕੀ ਤਾਂ ਉਹਨਾਂ ਦਾ ਗੁਰਦੁਆਰਾ।
ਹਾਂਜੀ। ਠੀਕ ਹੈ ਜੀ।